ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗਣਿਤ ਦੀ ਟੈਕਸਟ ਬੁੱਕ ਦੇ ਵਿੱਚੋਂ ਸਵਾਲ ਕਰਨੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਬੇਟਾ ਆਪਾਂ ਦੋ ਦਸ਼ਮਲਵ ਨੌਂ ਅਭਿਆਸ ਦੇ ਉੱਤੇ ਪਹੁੰਚੇ ਹੋਏ ਹਾਂ। ਠੀਕ ਹੈ, ਸੰਖਿਆਵਾਂ ਵਾਲਾ ਚੈਪਟਰ ਚੱਲਦਾ ਪਿਆ। ਤਾਂ ਇਹ ਬੇਟਾ ਥੋੜ੍ਹਾ ਜਿਹਾ ਟੌਪਿਕ ਨਵਾਂ, ਪਹਿਲਾਂ ਆਪਾਂ ਕਰ ਚੁੱਕੇ ਹਾਂ ਅਨੁਮਾਨਿਤ ਮੁੱਲ ਦਾ। ਠੀਕ ਹੈ, ਨਿਕਟੀਕਰਨ ਵਾਲਾ ਕੰਸੈਪਟ ਆਪਾਂ ਪਹਿਲਾਂ ਕਰ ਚੁੱਕੇ ਹਾਂ, ਉਹਦੇ ਨਾਲ ਰਿਲੇਟਡ ਹੈ। ਕਹਿੰਦਾ ਅਨੁਮਾਨਿਤ ਮੁੱਲ ਪਤਾ ਕਰੋ। ਜਦੋਂ ਬੇਟਾ ਇਦਾਂ ਦਾ ਸਵਾਲ ਆ ਜਾਵੇ ਅਨੁਮਾਨਿਤ ਮੁੱਲ ਪਤਾ ਕਰਨ ਦਾ, ਤਾਂ ਪਹਿਲਾਂ ਅਸੀਂ ਇਹਨਾਂ ਸੰਖਿਆਵਾਂ ਦਾ ਨਿਕਟੀਕਰਨ ਕਰ ਲੈਣਾ, ਫਿਰ ਇਹਦਾ ਹੱਲ ਕਰਨਾ ਹੈ। ਠੀਕ ਹੈ, ਇਹਦੇ ਵਿੱਚ ਬੇਟਾ ਧਿਆਨ ਰੱਖਣਾ, ਮੰਨ ਲਓ ਕੋਈ ਨਿਕਟੀਕਰਨ ਦਾ ਕੰਸੈਪਟ ਸਮਝ ਲਓ ਪਹਿਲਾਂ, ਫਿਰ ਆਪਾਂ ਸਵਾਲਾਂ 'ਚ ਕੁਝ ਵੀ ਨਹੀਂ ਹੈਗਾ ਬੇਟਾ, ਜਾਨ ਹੈ ਨਹੀਂ ਸਵਾਲਾਂ ਦੇ ਵਿੱਚ। ਮੰਨ ਲਓ ਕੋਈ ਦੋ ਅੰਕੀ ਸੰਖਿਆ ਆ ਗਈ ਪੰਝੱਤਰ ਆ, ਠੀਕ ਹੈ, ਤਾਂ ਮੰਨ ਲਓ ਪੰਝੱਤਰ ਦਾ ਅਸੀਂ ਨਿਕਟੀਕਰਨ ਕਰਨਾ ਆ, ਤਾਂ ਪੰਝੱਤਰ ਦਾ ਨਿਕਟੀਕਰਨ ਬੇਟਾ ਕਿੰਨਾ ਹੋਊਗਾ ਦਹਾਈ ਦੇ ਵਿੱਚ? ਦੋ ਅੰਕੀ ਸੰਖਿਆ ਦਾ ਨਿਕਟੀਕਰਨ ਦਹਾਈ ਦੇ ਵਿੱਚ, ਠੀਕ ਹੈ। ਤਾਂ ਅਸੀਂ ਆਹ ਅੰਕ ਲੈ ਕੇ ਆਹ ਅੰਕ ਦੇਖ ਲੈਂਦੇ, ਇਹ ਅੱਧਾ, ਜੇ ਅੱਧਾ ਹੋਵੇ ਤਾਂ ਇਹਨੂੰ ਪੂਰਾ ਕਰ ਲੈਂਦੇ, ਪੰਝੱਤਰ ਦਾ ਨਿਕਟੀਕਰਨ ਹੋ ਜਾਊਗਾ ਅੱਸੀ। ਬਸ ਬੇਟਾ ਇਹ ਕੰਸੈਪਟ ਚੇਤੇ ਰੱਖਣਾ। ਮੰਨ ਲਓ ਕੋਈ ਤਿੰਨ ਅੰਕੀ ਸੰਖਿਆ ਆ ਗਈ ਚਾਰ ਸੌ ਪੰਤਾਲੀ, ਤੁਹਾਨੂੰ ਉਹ ਪੁੱਛਦਾ ਪਿਆ ਵੀ ਇਹਦਾ ਪਹਿਲਾਂ ਨਿਕਟੀਕਰਨ ਕਰਾਂਗੇ ਨਾ ਅਨੁਮਾਨਿਤ ਮੁੱਲ ਕੱਢਣ ਲਈ। ਚਾਰ ਸੌ ਪੰਤਾਲੀ ਦਾ ਨਿਕਟੀਕਰਨ ਅਸੀਂ ਤਿੰਨ ਅੰਕੀ ਸੰਖਿਆ 'ਚ ਸੈਂਕੜੇ 'ਚ ਕਰਾਂਗੇ। ਅਸੀਂ ਆਹ ਸੰਖਿਆ ਦੇਖਦੇ ਕਿੰਨੀ, ਪੰਤਾਲੀ ਸੌ ਨਾਲੋਂ ਵੱਧ ਆ ਕਿ ਘੱਟ ਆ। ਇਹ ਸੌ ਨਾਲੋਂ ਘੱਟ ਆ, ਇਹਨੂੰ ਅਸੀਂ ਛੱਡ ਦਾਂਗੇ, ਇਹ ਬਣ ਗਿਆ ਚਾਰ ਸੌ। ਠੀਕ ਆ। ਮੰਨ ਲਓ ਇਦੋਂ ਬਾਅਦ 'ਚ ਬੇਟਾ ਕੋਈ ਚਾਰ ਅੰਕੀ ਸੰਖਿਆ ਆ ਗਈ ਇੱਕ ਹਜ਼ਾਰ ਦੋ ਸੌ ਉੱਨੀ, ਇਹਦਾ ਨਿਕਟੀਕਰਨ ਬੇਟਾ ਬੇਟਾ ਜਿਹੜਾ ਚਾਰ ਅੰਕੀ ਸੰਖਿਆ ਦਾ ਨਿਕਟੀਕਰਨ ਅਸੀਂ ਹਜ਼ਾਰ 'ਚ ਕਰਾਂਗੇ। ਆਹ ਤਿੰਨ, ਆਹ ਜਿਹੜੇ ਪਹਿਲਾ ਅੰਕ ਛੱਡ ਲਾਂਗੇ, ਆਹ ਹਜ਼ਾਰਾਂ 'ਚ ਕਰਾਂਗੇ। ਤਾਂ ਆਹ ਦੇਖਾਂਗੇ ਅਸੀਂ ਆਹ ਅੰਕ ਕੀ ਹੈ। ਜੇ ਤਾਂ ਇਹ ਅੱਧ ਆ ਜਾਂ ਅੱਧ ਤੋਂ ਵੱਧ ਆ ਤਾਂ ਫਿਰ ਅਸੀਂ ਇੱਥੇ ਦੂਆ ਕਰ ਦਾਂਗੇ। ਜੇ ਇਹ ਅੱਧ ਤੋਂ ਘੱਟ ਆ, ਦੂ ਇਹ ਅੱਧ ਤੋਂ ਘੱਟ ਆ ਨਾ, ਟੋਟਲ ਦੋ ਸੌ ਉੱਨੀ ਆ, ਇਹ ਪੰਜ ਪੰਜ ਸੌ ਦਾ ਅੱਧ ਨਾਲੋਂ, ਹਜ਼ਾਰ ਦੇ ਅੱਧ ਨਾਲੋਂ ਘੱਟ ਆ, ਤਾਂ ਪਹਿਲਾਂ ਆਹੀ ਅੰਕ ਹੀ ਦੇਖ ਲੈਣਾ, ਦੂਆ ਅੱਧ ਨਾਲੋਂ ਘੱਟ ਆ, ਇਹ ਸੰਖਿਆ ਨੂੰ ਅਸੀਂ ਛੱਡ ਦੇਵਾਂਗੇ, ਤਾਂ ਇਹਦਾ ਨਿਕਟੀਕਰਨ ਹੋ ਜਾਊਗਾ ਇੱਕ ਹਜ਼ਾਰ। ਠੀਕ ਹੈ ਬੇਟਾ, ਬਸ ਇਹ ਕੰਸੈਪਟ। ਜੇ ਜੇ ਚਾਰ ਅੰਕੀ ਸੰਖਿਆ, ਜੇ ਤੁਹਾਨੂੰ ਚਾਰ ਅੰਕੀ ਸੰਖਿਆ ਦਾ ਨਿਕਟੀਕਰਨ ਅਸੀਂ ਹਜ਼ਾਰ ਦੇ ਵਿੱਚ ਕਰਨਾ, ਬਸ ਬੇਟਾ ਮੋਟਾ ਜਿਹਾ ਫੰਡਾ ਤੁਸੀਂ ਚੇਤੇ ਰੱਖ ਲੈਣਾ ਇਹਦਾ। ਠੀਕ ਹੈ। ਤੇ ਜੇ ਪੰਜ ਅੰਕੀ ਸੰਖਿਆ ਆ ਗਈ, ਮੰਨ ਲਓ ਤੁਹਾਡੇ ਕੋਲੇ ਸੰਖਿਆ ਆ ਜਾਂਦੀ ਹੈ ਗਿਆਰਾਂ ਹਜ਼ਾਰ ਪੰਜ ਸੌ ਛੱਬੀ, ਤਾਂ ਫਿਰ ਬੇਟਾ ਇਹਦਾ ਨਿਕਟੀਕਰਨ ਅਸੀਂ ਦਸ ਹਜ਼ਾਰ ਦੇ ਵਿੱਚ ਕਰਾਂਗੇ। ਗਿਆਰਾਂ ਹਜ਼ਾਰ ਪੰਜ ਸੌ ਛੱਬੀ ਇਹਦਾ ਨਿਕਟੀਕਰਨ ਕਾਹਦੇ 'ਚ ਕਰਾਂਗੇ? ਦਸ ਹਜ਼ਾਰ ਦੇ ਵਿੱਚ। ਤਾਂ ਪਹਿਲੀ ਸੰਖਿਆ ਇਹ ਦਸ ਹਜ਼ਾਰ ਨੂੰ ਰਿਪਰੈਜ਼ੈਂਟ ਕਰਦਾ ਪਿਆ ਨਾ, ਤਾਂ ਅਸੀਂ ਦੂਜੀ ਸੰਖਿਆ ਦੇਖਾਂਗੇ। ਆਹ ਜਿਹੜੀ ਸੰਖਿਆ ਹੈਗੀ ਆ ਅੱਧ ਨਾਲੋਂ ਘੱਟ ਆ, ਤਾਂ ਇੱਧਰਲੀ ਸਾਰੀ ਸੰਖਿਆ ਛੱਡ ਦੇਵਾਂਗੇ। ਇੱਕ ਇਹਦੇ ਨਾਲ ਕਿੰਨੀਆਂ ਜ਼ੀਰੋਆਂ ਲੱਗ ਗਈਆਂ? ਚਾਰ, ਇੱਕ ਦੋ ਤਿੰਨ ਚਾਰ।
ਇੱਕ, ਦੋ, ਤਿੰਨ, ਚਾਰ ਜ਼ੀਰੋਆਂ ਲੱਗ ਗਈਆਂ। ਇਹਦਾ ਨਿਕਟੀਕਰਨ ਦਸ ਹਜ਼ਾਰ ਦੇ ਵਿੱਚ ਹੋ ਗਿਆ। ਜੇ ਚਾਰ ਅੰਕੀ ਸੰਖਿਆ ਆ ਗਈ, ਉਹਦਾ ਹਜ਼ਾਰ ਦੇ ਵਿੱਚ, ਜੇ ਪੰਜ ਅੰਕੀ ਸੰਖਿਆ ਆ ਗਈ ਤਾਂ ਉਹਦਾ ਨਿਕਟੀਕਰਨ ਦਸ ਹਜ਼ਾਰ ਚ ਕਰਾਂਗੇ। ਬਸ ਬੇਟਾ, ਇਹ ਜੇ ਛੋਟਾ ਜਿਹਾ ਕਨਸੈਪਟ ਪਤਾ ਲੱਗ ਗਿਆ ਤੇ ਫਿਰ ਇਹ ਸਵਾਲ ਕੁਝ ਵੀ ਨਹੀਂ। ਪਹਿਲਾ ਹੀ ਸਵਾਲ ਹੈਗਾ, ਇਹਦਾ ਇਹ ਭਾਗ ਹੈ। ਇਹ ਹੁਣ ਧਿਆਨ ਦੇ ਨਾਲ ਦੇਖ ਲਓ ਕੀ ਕਹਿੰਦਾ ਪਿਆ। ਕਹਿੰਦਾ ਸੱਤ ਸੌ ਤਰਵੰਜਾ ਜਮਾ ਪੰਜ ਸੌ ਪੱਚੀ। ਤਾਂ ਬੇਟਾ, ਸੱਤ ਸੌ ਤਰਵੰਜਾ ਦਾ ਨਿਕਟੀਕਰਨ ਅਸੀਂ, ਕਿਉਂਕਿ ਤਿੰਨ ਅੰਕੀ ਸੰਖਿਆ, ਸੈਂਕੜੇ ਦੇ ਵਿੱਚ ਕਰਾਂਗੇ। ਸੈਂਕੜੇ 'ਚ ਦੂਜਾ ਅੰਕ ਆ ਜਿਹੜਾ ਪੰਜ ਆ। ਜੇ ਪੰਜ ਹੋਵੇ ਜਾਂ ਪੰਜ ਤੋਂ ਵੱਧ ਹੋਵੇ ਤਾਂ ਫਿਰ ਅਸੀਂ ਇਹਦਾ ਇੱਕ ਅੰਕ ਵਧਾ ਦਿੰਨੇ। ਇਹਦਾ ਨਿਕਟੀਕਰਨ ਕਿੰਨਾ ਹੋ ਗਿਆ? ਅੱਠ ਸੌ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ। ਸੱਤ ਸੌ ਤਰਵੰਜਾ ਦਾ ਪਹਿਲਾਂ ਨਿਕਟੀਕਰਨ ਕਰਾਂਗੇ, ਫਿਰ ਜੋੜ ਘਟਾਓ ਕਰਾਂਗੇ। ਤੇ ਪੰਜ ਸੌ ਪੱਚੀ ਦਾ ਬੇਟਾ ਨਿਕਟੀਕਰਨ ਇਹ ਵੀ ਸੈਂਕੜੇ 'ਚ ਕਰਾਂਗੇ, ਕਿਉਂਕਿ ਤਿੰਨ ਅੰਕੀ ਸੰਖਿਆ। ਇਹਦੀ ਅਗਲੀ ਸੰਖਿਆ ਆ ਜਿਹੜੀ ਆ ਦੂਆ ਪੰਜ ਨਾਲੋਂ ਘੱਟ ਆ, ਇਸ ਕਰਕੇ ਇਧਰਲੀ ਸਾਰੀ ਸੰਖਿਆ ਛੱਡ ਦਵਾਂਗੇ। ਪੰਜ ਇਹਦੇ ਨਾਲ ਦੋ ਬਿੰਦੀਆਂ, ਇਹਦਾ ਨਿਕਟੀਕਰਨ ਆ ਗਿਆ ਪੰਜ ਸੌ। ਤਾਂ ਅੱਠ ਸੌ ਤੇ ਪੰਜ ਸੌ ਕਿੰਨਾ ਹੋ ਗਿਆ ਬੇਟਾ? ਤੇਰਾਂ ਸੌ, ਇੱਕ ਹਜ਼ਾਰ ਤਿੰਨ ਸੌ ਸਾਡਾ ਅਨੁਮਾਨਿਤ ਉੱਤਰ ਆ ਗਿਆ। ਅਨੁਮਾਨਿਤ ਮੁੱਲ ਪੁੱਛਦਾ ਸੀ, ਉਹ ਪਤਾ ਕਰਨਾ, ਠੀਕ ਹੈ। ਹੁਣ ਬੇਟਾ ਆਪਾਂ ਭਾਗ ਸੀ ਕਰ, ਇਹਦਾ ਬੀ ਭਾਗ ਕਰਦੇ ਆ। ਤਾਂ ਇਹ ਕੀ ਕਹਿੰਦਾ ਪਿਆ? ਗਿਆਰਾਂ ਹਜ਼ਾਰ ਪੰਜ ਸੌ ਛੱਬੀ, ਗਿਆਰਾਂ ਹਜ਼ਾਰ ਪੰਜ ਸੌ ਛੱਬੀ ਜਮਾ ਅੱਠ ਹਜ਼ਾਰ ਸੱਤ ਸੌ ਅੜਤਾਲੀ। ਤਾਂ ਬੇਟਾ ਇਹ ਪੰਜ ਅੰਕੀ ਸੰਖਿਆ ਇੱਕ, ਦੋ, ਤਿੰਨ, ਚਾਰ, ਪੰਜ, ਇਹਦਾ ਅਨੁਮਾਨਿਤ ਮੁੱਲ ਦਸ ਹਜ਼ਾਰ ਦੇ ਵਿੱਚ ਕਰਾਂਗੇ। ਤਾਂ ਆ ਦਸ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਤਾਂ ਬੇਟਾ ਆ ਦੂਜਾ ਅੰਕ ਆਪਾਂ ਦੇਖਦੇ ਹਾਂ, ਜੇ ਤਾਂ ਇਹ ਪੰਜ ਨਾਲੋਂ ਘੱਟ ਆ ਤਾਂ ਫਿਰ ਅਸੀਂ ਇਹ ਸਾਰੀ ਸਾ ਛੱਡ ਦੇਣੀ, ਬਾਕੀ ਜ਼ੀਰੋਆਂ ਲੱਗ ਜਾਣੀਆਂ। ਪੰਜ ਨਾਲੋਂ ਘੱਟ ਆ ਨਾ ਏਕਾ, ਤਾਂ ਇਹ ਅਸੀਂ ਛੱਡ ਦਵਾਂਗੇ, ਬਾਕੀ ਜ਼ੀਰੋਆਂ ਲੱਗ ਜਾਣਗੀਆਂ। ਇਹ ਆ ਗਿਆ ਦਸ ਹਜ਼ਾਰ, ਠੀਕ ਹੈ, ਕਿਉਂਕਿ ਪੰਜ ਅੰਕੀ ਸੰਖਿਆ ਦਸ ਹਜ਼ਾਰ ਚ ਨਿਕਟੀਕਰਨ। ਇਹ ਬੇਟਾ ਚਾਰ ਅੰਕੀ ਸੰਖਿਆ ਹੈਗੀ ਆ, ਇਹ ਅਸੀਂ ਹਜ਼ਾਰ ਦੇ ਵਿੱਚ ਨਿਕਟੀਕਰਨ ਕਰਾਂਗੇ। ਆ ਅੱਠ ਹਜ਼ਾਰ ਇੱਥੇ ਪਹੁੰਚਦਾ, ਤਾਂ ਆ ਉਹਦੇ ਤੋਂ ਅਗਲੀ ਸੰਖਿਆ ਦੇਖਦੇ ਹਾਂ ਅਸੀਂ ਸੱਤ। ਜੇ ਇਹ ਬੇਟਾ ਪੰਜ ਨਾਲੋਂ ਵੱਧ ਆ, ਪੰਜ ਨਾਲੋਂ ਵੱਡੀ ਹੈ, ਤਾਂ ਫਿਰ ਅਸੀਂ ਕੀ ਕਰਾਂਗੇ? ਇਹਨੂੰ ਅੱਗੇ ਲੈ ਜਾਵਾਂਗੇ, ਅੱਠ ਹਜ਼ਾਰ, ਅੱਠ ਹਜ਼ਾਰ ਦੀ ਜਗ੍ਹਾ ਤੇ ਨਾਇਆ ਕਰ ਦਵਾਂਗੇ, ਬਾਕੀ ਸਾਰੀਆਂ ਜ਼ੀਰੋਆਂ ਬਣ ਜਾਣਗੀਆਂ, ਕਿਉਂਕਿ ਇਹ ਪੰਜ ਜਾਂ ਪੰਜ ਤੋਂ ਵੱਧ ਹੋਵੇ ਤਾਂ ਆ ਸੰਖਿਆ ਆ ਜਿਹੜਾ ਅੱਗੇ ਲੈ ਜਾਣੀ ਸੰਖਿਆ ਆਪਾਂ। ਤਾਂ ਇਹ ਬਣ ਗਿਆ ਬੇਟਾ ਨੌ, ਅੱਗੇ ਤਿੰਨ ਬਿੰਦੀਆਂ, ਨੌ ਹਜ਼ਾਰ। ਤਾਂ ਦਸ ਹਜ਼ਾਰ ਜਮ੍ਹਾਂ ਨੌ ਹਜ਼ਾਰ, ਇਹਦਾ ਨਿਕਟੀਕਰਨ ਕਿੰਨਾ ਹੋ ਗਿਆ? ਉੱਨੀ ਹਜ਼ਾਰ। ਠੀਕ ਹੈ ਬੇਟਾ, ਇਹ ਉੱਤਰ ਆ ਗਿਆ। ਇਹ ਸੀਗਾ ਬੇਟਾ ਇਹਦਾ ਵੀਹ ਸਵਾਲ। ਮੇਰਾ ਖਿਆਲ ਆ ਕਨਸੈਪਟ ਕਲੀਅਰ ਹੋ ਗਿਆ। ਤਾਂ ਅਗਲੇ ਸਵਾਲ ਆਪਾਂ ਬੇਟਾ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।